ਨੁਕਸਾਨ ਤੇ ਬਹੁਤ ਜ਼ਿਆਦਾ ਜੀ, ਬਹੁਤ ਹੀ ਜ਼ਿਆਦਾ ਨੁਕਸਾਨ ਆ, ਥੋੜ੍ਹਾ ਨੁਕਸਾਨ ਨਹੀਂ, ਨਾ ਇਹਦੀ ਕੋਈ ਭਰਾਈ ਕਰ ਸਕਦੀ ਸਰਕਾਰ। ਘਰਾਂ ਦੇ ਘਰ ਉੱਜੜ ਗਏ ਨੇ, ਡੰਗਰ ਰੁੜ੍ਹ ਗਏ ਲੋਕਾਂ ਦੇ, ਇੰਨੇ ਠੇਕੇ ਦੇ ਛੱਡੇ ਪੈਲੀਆਂ ਦੇ, ਕੋਲੋਂ ਵੀ ਲਾ ਛੱਡੇ, ਜਿਹੜੇ ਪੈਸੇ ਕੋਲੋਂ ਵੀ ਹੈਗੇ ਉਹ ਵੀ ਲਾ ਛੱਡੇ, ਆੜ੍ਹਤੀਆਂ ਕੋਲੋਂ ਚੁੱਕ ਚੁੱਕ ਲਾ ਛੱਡੇ ਲੋਕਾਂ ਨੇ। ਉਹ ਭਰਵਾਈ ਕਿੱਥੋਂ ਹੋ ਜਾਣੀ ਹੈ? ਚਾਹੇ ਸੰਗਤ ਆ ਜਿਹੜੀ ਪਿੰਡਾਂ 'ਚ ਜਾ ਕੇ ਹਰ ਚੀਜ਼, ਫੀਡ, ਲੰਗਰ, ਪਾਣੀ, ਇਹ ਸਾਰਾ ਕੁਝ ਉਹੀ ਕਰਨ ਡਏ ਨੇ।
ਨੁਕਸਾਨ ਤਾਂ ਕਾਫੀ ਹੋ ਗਿਆ ਹੈ। ਦੇਖੋ ਜੀ, ਮਾਲ ਡੰਗਰ ਨੀਵੇਂ ਥਾਂ ਰੁੜ ਗਏ ਆ, ਝੋਨੇ ਸਾਰੇ ਖਰਾਬ ਹੋ ਗਏ ਆ ਤੇ ਰਾਹ ਸਾਰੇ ਬੰਦ ਵਾ, ਪਿੰਡਾਂ ਲਿੰਕ ਟੁੱਟੇ, ਕੋਈ ਜਾਇਆ ਵੀ ਨਹੀਂ ਜਾਂਦਾ। ਅਸੀਂ ਤਾਂ ਮੰਗ ਇਹੋ ਕਰਦੇ ਹਾਂ, ਚਲੋ ਜਿਹੜੇ ਨੀਵੇਂ ਥਾਂ ਲੋਕ ਬੈਠੇ ਆ, ਜਿਨ੍ਹਾਂ ਵਿਚਾਰਿਆਂ ਦਾ ਕੋਈ ਚੀਜ਼ ਬਚੀ ਨਹੀਂ ਗੀ, ਉਹਨਾਂ ਨੂੰ ਬਹੁਤਾ ਨਹੀਂ, ਅੱਧ ਵਿੱਚ ਦਾ ਮੁਆਵਜ਼ਾ ਤਾਂ ਮਿਲਣਾ ਚਾਹੀਦਾ ਵਿਚਾਰਾ। ਕਈਆਂ ਘਰ ਢੱਠ ਗਏ ਆ, ਡੰਗਰ ਰੁੜ ਗਏ ਆ, ਕਈਆਂ ਦਾ ਵਿਚਾਰਾ ਬੁਰਾ ਹਾਲ ਪਿਆ।
ਉਹਨਾਂ ਨੇ ਆਣ ਕੇ ਕੋਈ ਬੋਰੀ, ਕੋਈ ਟਿੱਪਰ ਨਹੀਂ ਮਿੱਟੀ ਦੀ ਘੱਲਣੀ, ਮਿੱਟੀ ਦੀਆਂ ਟਿੱਪਰਾਂ ਨਹੀਂ ਘੱਲਣੀਆਂ, ਕੋਈ ਖਾਲੀ ਬੋਰੀਆਂ ਨਹੀਂ ਘੱਲਣੀਆਂ। ਜੇ ਫੌਜ ਨੂੰ ਕੱਢਣ ਵਾਸਤੇ ਲਾਇਆ ਜਾ ਸਕਦਾ, ਜਦੋਂ ਬੰਦੇ ਰੁੜ ਜਾਂਦੇ ਨੇ, ਮਰਦੇ ਨੇ, ਉਹਨਾਂ ਨੂੰ ਕੱਢਣ ਵਾਸਤੇ ਫੌਜ ਨੂੰ ਲਾਇਆ ਜਾਂਦਾ। ਤੇ ਜਦੋਂ ਪਹਿਲਾਂ ਖਤਰਾ ਆਉਂਦਾ, ਉਦੋਂ ਜਦੋਂ ਲੋਕ ਬਾਊਪੁਰ ਆਦੀਆਂ ਜਾ ਕੇ ਵੇਖੋ, ਛੋਟੇ ਛੋਟੇ ਬੱਚੇ ਜਿਹੜੇ ਨੇ ਨਾ, ਛੋਟੇ ਛੋਟੇ ਬੱਚੇ ਮਿੱਟੀ ਦੀਆਂ ਬੋਰੀਆਂ ਭਰਦੇ ਪਏ। ਤੇ ਕੀ ਸਰਕਾਰ ਜਿਹੜੀ ਹੈ, ਵੱਡਾ ਦੁੱਖ ਆ ਵੀ ਇਹ ਮਿੱਟੀ ਦੀਆਂ ਟਿੱਪਰਾਂ ਨਹੀਂ ਘੱਲ ਸਕਦੀ। ਜੇ ਅਸੀਂ ਲੋਕ ਬੰਨ੍ਹਦੇ, ਇਹਨਾਂ ਦਾ ਫਰਜ਼ ਨਹੀਂ ਬਣਦਾ? ਜਦੋਂ ਅਸੀਂ ਰੁੜ ਜਾਂਦੇ ਹਾਂ, ਰੁੜ ਕੇ ਫਨਾਹ ਹੋ ਜਾਂਦੇ ਹਾਂ, ਕੋਠੀਆਂ ਲੋਕਾਂ ਦੀਆਂ ਢਹਿ ਜਾਂਦੀਆਂ, ਕੁੱਲੀਆਂ ਢਹਿ ਜਾਂਦੀਆਂ ਨੇ, ਤੇ ਫੇਰ ਸਾਰਾ ਕੁਝ ਹੀ ਜ਼ੋਰ ਲੱਗ ਜਾਂਦਾ ਜੀ, ਫੇਰ ਸਭ ਕੁਝ ਦਿਸਦਾ, ਪਰ ਪਹਿਲਾਂ ਨਹੀਂ ਦਿਸਦਾ। ਗੱਲ ਇਹੋ ਹੀ ਦੁੱਖ ਆ ਕਿ ਇਹਨਾਂ ਨੂੰ ਦਿਸਦਾ ਹੁੰਦਿਆਂ ਵੀ ਪਹਿਲਾਂ ਨਹੀਂ ਦਿਸਦਾ, ਪਹਿਲਾਂ ਕੋਈ ਪੁਖਤਾ ਪ੍ਰਬੰਧ ਨਹੀਂ ਕੀਤਾ ਜਾਂਦਾ।